ਨਵੀਂ
स्टॉक्स एनालिसिस के लिए अब घंटों नहीं लगते। ग्रो पर मिलता है सारे स्टॉक्स का इंफॉर्मेशन एक जगह पर।
ਹਾਂਜੀ, ਅਸੀਂ ਜਾ ਰਹੇ ਸੀ ਖਾਣਾ ਖਾਣ ਵਾਸਤੇ ਤੇ ਜਸ਼ਨ ਵਾਹਵਾ ਦਿਨਾਂ ਦਾ ਕਹਿ ਰਿਹਾ ਸੀ ਕਿ ਅੱਜ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ ਨਾਲ। ਚੱਲ ਨਵੀਂ। ਹੁਣ ਠੀਕ ਹੈ।
ਮੈਨੂੰ ਤਾਂ ਲੱਗਦਾ ਖੜੀ ਹੈ ਯਾਰ। ਇਹ ਚੱਲ ਰਹੀ ਹੈ। ਕਿੰਨੇ ਦੀ ਆ?
ਕੀ ਅੱਠ ਸੌ ਦੀ?
ਬਾਰਾਂ ਸੌ।
ਨਵੀਂ ਖੁਸ਼ ਖਾਣਾ ਖਾਣ ਆਈ ਹੈ, ਇਹਦਾ
ਹਾਂ, ਚੱਲ
ਆਹ
ਭਰਾ ਲੈ ਕੇ ਆਇਆ ਨਾ।
ਸੱਤ ਹਜ਼ਾਰ ਕਢਾਏ ਸੀ ਯਾਰ।
ਬੋਲ ਪਿਆ ਕਰ।
ਪੰਜ।
ਇਹ ਕੈਮਰੇ ਮੂਹਰੇ ਨੀ ਬੋਲਦੀ, ਹੁਣ ਬਹੁਤ ਬੋਲਦੀ ਹੈ, ਹਨਾ। ਲਓ ਜੀ, ਨਵੀਂ ਦੀ ਆ ਗਈ ਚਾਟ ਪਾਪੜੀ।
ਆਹ ਵਧੀਆ।
ਖਾਊਗਾ ਨਵੀਂ ਨੇ ਆ।
ਕਿੱਥੇ ਚੜਨ ਦੇ ਨੇ?
ਕਿਵੇਂ ਆ?
ਇਹ ਵੀ ਸਹੀ ਹੈ, ਦੇਖ ਲੈ।
ਅਸੀਂ ਖਾ ਰਹੇ ਹਾਂ ਹੁਣ ਖਾਣਾ। ਆ ਸਾਡੀ ਚਪਾਤੀ ਦੋ ਤਰ੍ਹਾਂ ਦੀ ਹੈਗੀ।
ਮਿੱਟੂ ਅੰਕਲ ਨੂੰ ਕਹਿ ਦੇ ਕਿ ਅਹ, ਕਹਿ ਦੇ ਕਹਿ ਕਿ ਬੀਟ ਆਓ ਭੇਜ ਦਿਓ ਕਹੇ
ਮੈਂ ਤੁਸੀਂ ਵੀ ਆ ਜਾਓ ਜੀ ਨਾਲ, ਹਨਾ ਕਿ ਨਹੀਂ?
ਨਹੀਂ, ਤੁਸੀਂ ਆਏ ਨਹੀਂ।
ਹਰਸ਼ ਦਾ ਫੋਨ ਵੀ ਆਇਆ ਹੋਇਆ ਹੈਗਾ, ਨਵੀਂ ਗੱਲ ਕਰੀ ਜਾਂਦੀ ਉਹਨੇ। ਹਾਂਜੀ, ਹੁਣ ਅਸੀਂ ਰੋਟੀ ਖਾਣ ਲੱਗੇ ਹਾਂ, ਰੋਟੀ ਪਾ ਕੇ ਦਿੰਦੇ ਹਾਂ ਸਾਰਿਆਂ ਨੂੰ।
ਤੇ ਮੈਂ ਕੱਲ ਹੀ।
ਕੀ ਹਾਲ ਹੈ ਜੀ? ਉਹ ਬਾਈ, ਮੈਂ ਕਰਤਾ ਸੀ ਉਹ ਟਰੈਕ ਯਾਰ ਬਾਈ।
ਹਾਂਜੀ, ਖਾਣਾ ਆਪਾਂ ਨੇ ਖਾ ਲਿਆ ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਬਹੁਤ ਵਧੀਆ ਸੀ ਹੈ ਨਾ ਰੋਟੀ ਨੂੰ ਵੀ ਸਾਰਾ ਹੀ, ਮਤਲਬ ਜਿੰਨਾ ਵੀ ਸੀਗਾ ਖਾਣਾ ਬਹੁਤ ਵਧੀਆ ਸੀਗਾ। ਤੇ ਆਪਾਂ ਹੁਣ ਘਰੇ ਜਾਈ ਜਾਂਦੇ ਹੈਗੇ ਬਸ ਆਰਾਮ ਦੇ ਐਂ ਕਰੋ।
ਹਾਂਜੀ, ਇਹ ਆ ਉਸ ਤੋਂ ਅਗਲਾ ਦਿਨ ਅਤੇ ਅਗਲੇ ਦਿਨ ਮੇਰੇ ਤੋਂ ਵੀਡੀਓ ਜ਼ਿਆਦਾ ਬਣੀ ਨਹੀਂ ਗੀ।
ਹੈਲੋ। ਚਾਚੀ ਤਾਂ ਮੇਰੇ ਫੁੱਲਾਂ ਦੇ ਨਾਲ ਹੀ ਰਲੀ ਪਈ। ਚਾਚੀ ਆਈ ਸੀਗੀ ਗੋਡਾ ਦਿਖਾਉਣ ਵਾਸਤੇ ਤੇ ਫਿਰ ਕੋਠੇ ਗੁਰੂ ਜਿਹੜਾ ਡਾਕਟਰ ਹੈਗਾ ਹੱਡੀਆਂ ਵਾਲਾ, ਤੇ ਫਿਰ ਇਹਨਾਂ ਨੇ ਆਖਿਆ ਵੀ ਅਸੀਂ ਕੁੜੀ ਨੂੰ ਵੀ ਮਿਲ ਕੇ ਜਾਵਾਂਗੇ, ਕੋਲੇ ਤਾਂ ਆਏ ਆ। ਤੇ ਚੱਲ ਵਿਚਾਰੀ ਇੰਨੇ ਬਹਾਨੇ ਨਾਲ ਚੱਲ ਮੈਨੂੰ ਮਿਲ ਗਈ, ਮੇਰੀ ਵੀ ਆ ਗਈ।
ਹਾਂ, ਹੋਣੀ ਸੀ ਫਿਰ ਮਾਵਾਂ ਧੀਆਂ ਦੀਆਂ।
ਔਰ ਹੁਣ ਚਾਚੀ ਫਰਕ ਹੈ ਗੋਡੇ ਨੂੰ ਕੁਛ?
ਫਰਕ ਹੈ।
ਹਮ, ਕੁਛ ਬੰਨਿਆ ਹੋਇਆ ਵੀ ਨਾ ਕਸ ਪੈ ਜਾਂਦਾ। ਚਲੋ ਜੀ, ਫਿਰ ਇਹ ਹੁਣ ਜਾਣਗੀਆਂ, ਜਾਂਦੀਆਂ ਗੀਆਂ, ਟਾਈਮ ਵਾਹਵਾ ਹੋ ਗਿਆ, ਦੁਪਹਿਰਾ ਕੱਟ ਲਿਆ। ਚਲੋ ਅਸੀਂ ਗੱਲਾਂ 'ਚ ਪਤਾ ਹੀ ਨਹੀਂ ਲੱਗਿਆ ਟਾਈਮ ਕਦੋਂ ਹੋ ਗਿਆ।
ਹੋਰ ਮੈਂ ਜਦੋਂ ਤੂੰ ਆਖਿਆ ਉਹ ਸਾਨੂੰ ਕਿਹੜਾ ਇੱਥੇ ਲੈਣ ਆਊਗਾ ਕੋਈ, ਅਸੀਂ ਤਾਂ ਜਾ ਕੇ ਮਕਾਉਣਾ।
ਹਮ, ਹਾਂ।